ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਦੇ ਸਾਬਕਾ ਸੀਐਮ Arvind Kejriwal ਨੇ ਕਿਹਾ, ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਨਾਲ ਗੱਠਜੋੜ ਨਹੀਂ, ਆਮ ਆਦਮੀ ਪਾਰਟੀ ਇਕੱਲੇ ਲੜੇਗੀ ਚੋਣ। ਦਿੱਲੀ ਦੀ ਮਾੜੀ ਕਾਨੂੰਨ ਵਿਵਸਥਾ ਲਈ ਅਮਿਤ ਸ਼ਾਹ ਜ਼ਿੰਮੇਵਾਰ। ਝਾਰਖੰਡ ਵਿੱਚ 5 ਦਸੰਬਰ ਨੂੰ ਮੰਤਰੀ ਮੰਡਲ ਦਾ ਵਿਸਥਾਰ, ਦੁਪਹਿਰ 12 ਵਜੇ ਰਾਜ ਭਵਨ ਵਿੱਚ ਹੋਵੇਗਾ ਸਹੁੰ ਚੁੱਕ ਸਮਾਗਮ। ਲੋਕ ਸਭਾ SPEAKER OM BIRLA ਨੇ ਮੈਂਬਰਾਂ ਨੂੰ ਦਿੱਤੀ ਚੇਤਾਵਨੀ, ਬਾਰ-ਬਾਰ ਸੈਸ਼ਨ ਨੂੰ ਕਰਨਾ ਪਿਆ ਮੁਲਤਵੀ ਤਾਂ ਐਤਵਾਰ ਨੂੰ ਵੀ ਹੋਵੇਗੀ ਸਦਨ ਦੀ ਕਾਰਵਾਈ। ਇੰਜੀਨੀਅਰਿੰਗ ਸੀਟ ਦਾਖਲਾ ਘੁਟਾਲੇ ਵਿੱਚ ਬੈਂਗਲੁਰੂ ਪੁਲਿਸ ਦੀ ਕਾਰਵਾਈ, 8 ਲੋਕ ਕੀਤੇ ਗਏ ਗ੍ਰਿਫਤਾਰ। ਯੂਪੀ ਗੈਂਗਸਟਰ ਐਕਟ ਤਹਿਤ ਐਫਆਈਆਰ ਵਿਰੁੱਧ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਦਿੱਤੀ ਸਹਿਮਤੀ, ਜਲਦ ਹੀ ਹੋਵੇਗੀ ਸੁਣਵਾਈ। ਬੰਗਲਾਦੇਸ਼ ਦੇ ਡਿਪਟੀ ਹਾਈ ਕਮਿਸ਼ਨ ਦੀ ਇਮਾਰਤ ਤੇ ਹਮਲੇ ਮਾਮਲੇ ਵਿੱਚ 4 ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ, 7 ਲੋਕ ਕੀਤੇ ਗਏ ਗ੍ਰਿਫਤਾਰ। 597 ਅੰਕਾਂ ਦੇ ਵਾਧੇ ਨਾਲ 80,845 ਤੇ ਬੰਦ ਹੋਇਆ ਸੈਂਸੈਕਸ। ਨਿਫਟੀ ਵੀ 181 ਅੰਕ ਵਧਿਆ, ਨਿਵੇਸ਼ਕਾਂ ਲਈ ਅਡਾਨੀ ਪੋਰਟ ਰਿਹਾ ਸਭ ਤੋਂ ਵੱਧ ਲਾਭਕਾਰੀ। ਜੁਲਾਈ ਤੋਂ ਸਤੰਬਰ ਦੀ ਤਿਮਾਹੀ ਵਿੱਚ ਸਵਿਗੀ ਨੂੰ 626 ਕਰੋੜ ਦਾ ਹੋਇਆ ਘਾਟਾ, 30% ਵੱਧ ਕੇ 3601 ਕਰੋੜ ਹੋ ਗਿਆ ਨੁਕਸਾਨ। ਸੂਚੀਬੱਧ ਹੋਣ ਤੋਂ ਬਾਅਦ ਵਧੇ 14% ਸ਼ੇਅਰ। ਐਪਲ ਕੰਪਨੀ ਤੇ ਆਪਣੇ ਕਰਮਚਾਰੀਆਂ ਦੀ ਜਾਸੂਸੀ ਦਾ ਲੱਗਿਆ ਇਲਜ਼ਾਮ, ਕਰਮਚਾਰੀ ਨੇ ਖੁਦ ਦਰਜ ਕਰਵਾਇਆ ਮਾਮਲਾ, ਕੰਪਨੀ ਨੇ ਕਿਹਾ ਬੇਬੁਨਿਆਦ ਹਨ ਇਲਜ਼ਾਮ। ਓਲੰਪਿਕ ਤਮਗਾ ਜੇਤੂ ਸ਼ਟਲਰ ਪੀਵੀ ਸਿੰਧੂ ਉਦੈਪੁਰ ਵਿੱਚ ਕਰੇਗੀ ਵਿਆਹ। 22 ਦਸੰਬਰ ਨੂੰ IT company ਦੇ ਡਾਇਰੈਕਟਰ ਵੈਂਕਟ ਦੱਤਾ ਸਾਈ ਨਾਲ ਹੋਵੇਗਾ ਵਿਆਹ, 3 ਦਿਨ ਚੱਲੇਗਾ ਸਮਾਗਮ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਦੇ ਸਾਬਕਾ ਸੀਐਮ Arvind Kejriwal ਨੇ ਕਿਹਾ, ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਨਾਲ ਗੱਠਜੋੜ ਨਹੀਂ, ਆਮ ਆਦਮੀ ਪਾਰਟੀ ਇਕੱਲੇ ਲੜੇਗੀ ਚੋਣ। ਦਿੱਲੀ ਦੀ ਮਾੜੀ ਕਾਨੂੰਨ ਵਿਵਸਥਾ ਲਈ ਅਮਿਤ ਸ਼ਾਹ ਜ਼ਿੰਮੇਵਾਰ। ਝਾਰਖੰਡ ਵਿੱਚ 5 ਦਸੰਬਰ ਨੂੰ ਮੰਤਰੀ ਮੰਡਲ ਦਾ ਵਿਸਥਾਰ, ਦੁਪਹਿਰ 12 ਵਜੇ ਰਾਜ ਭਵਨ ਵਿੱਚ ਹੋਵੇਗਾ ਸਹੁੰ ਚੁੱਕ ਸਮਾਗਮ। ਲੋਕ ਸਭਾ SPEAKER OM BIRLA ਨੇ ਮੈਂਬਰਾਂ ਨੂੰ ਦਿੱਤੀ ਚੇਤਾਵਨੀ, ਬਾਰ-ਬਾਰ ਸੈਸ਼ਨ ਨੂੰ ਕਰਨਾ ਪਿਆ ਮੁਲਤਵੀ ਤਾਂ ਐਤਵਾਰ ਨੂੰ ਵੀ ਹੋਵੇਗੀ ਸਦਨ ਦੀ ਕਾਰਵਾਈ। ਇੰਜੀਨੀਅਰਿੰਗ ਸੀਟ ਦਾਖਲਾ ਘੁਟਾਲੇ ਵਿੱਚ ਬੈਂਗਲੁਰੂ ਪੁਲਿਸ ਦੀ ਕਾਰਵਾਈ, 8 ਲੋਕ ਕੀਤੇ ਗਏ ਗ੍ਰਿਫਤਾਰ। ਯੂਪੀ ਗੈਂਗਸਟਰ ਐਕਟ ਤਹਿਤ ਐਫਆਈਆਰ ਵਿਰੁੱਧ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਦਿੱਤੀ ਸਹਿਮਤੀ, ਜਲਦ ਹੀ ਹੋਵੇਗੀ ਸੁਣਵਾਈ।
ਬੰਗਲਾਦੇਸ਼ ਦੇ ਡਿਪਟੀ ਹਾਈ ਕਮਿਸ਼ਨ ਦੀ ਇਮਾਰਤ ਤੇ ਹਮਲੇ ਮਾਮਲੇ ਵਿੱਚ 4 ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ, 7 ਲੋਕ ਕੀਤੇ ਗਏ ਗ੍ਰਿਫਤਾਰ। 597 ਅੰਕਾਂ ਦੇ ਵਾਧੇ ਨਾਲ 80,845 ਤੇ ਬੰਦ ਹੋਇਆ ਸੈਂਸੈਕਸ। ਨਿਫਟੀ ਵੀ 181 ਅੰਕ ਵਧਿਆ, ਨਿਵੇਸ਼ਕਾਂ ਲਈ ਅਡਾਨੀ ਪੋਰਟ ਰਿਹਾ ਸਭ ਤੋਂ ਵੱਧ ਲਾਭਕਾਰੀ। ਜੁਲਾਈ ਤੋਂ ਸਤੰਬਰ ਦੀ ਤਿਮਾਹੀ ਵਿੱਚ ਸਵਿਗੀ ਨੂੰ 626 ਕਰੋੜ ਦਾ ਹੋਇਆ ਘਾਟਾ, 30% ਵੱਧ ਕੇ 3601 ਕਰੋੜ ਹੋ ਗਿਆ ਨੁਕਸਾਨ। ਸੂਚੀਬੱਧ ਹੋਣ ਤੋਂ ਬਾਅਦ ਵਧੇ 14% ਸ਼ੇਅਰ। ਐਪਲ ਕੰਪਨੀ ਤੇ ਆਪਣੇ ਕਰਮਚਾਰੀਆਂ ਦੀ ਜਾਸੂਸੀ ਦਾ ਲੱਗਿਆ ਇਲਜ਼ਾਮ, ਕਰਮਚਾਰੀ ਨੇ ਖੁਦ ਦਰਜ ਕਰਵਾਇਆ ਮਾਮਲਾ, ਕੰਪਨੀ ਨੇ ਕਿਹਾ ਬੇਬੁਨਿਆਦ ਹਨ ਇਲਜ਼ਾਮ। ਓਲੰਪਿਕ ਤਮਗਾ ਜੇਤੂ ਸ਼ਟਲਰ PV Sindhu Udaipur ਵਿੱਚ ਕਰੇਗੀ ਵਿਆਹ। 22 ਦਸੰਬਰ ਨੂੰ IT company ਦੇ ਡਾਇਰੈਕਟਰ ਵੈਂਕਟ ਦੱਤਾ ਸਾਈ ਨਾਲ ਹੋਵੇਗਾ ਵਿਆਹ, 3 ਦਿਨ ਚੱਲੇਗਾ ਸਮਾਗਮ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਦੇ ਸਾਬਕਾ ਸੀਐਮ Arvind Kejriwal ਨੇ ਕਿਹਾ, ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਨਾਲ ਗੱਠਜੋੜ ਨਹੀਂ, ਆਮ ਆਦਮੀ ਪਾਰਟੀ ਇਕੱਲੇ ਲੜੇਗੀ ਚੋਣ। ਦਿੱਲੀ ਦੀ ਮਾੜੀ ਕਾਨੂੰਨ ਵਿਵਸਥਾ ਲਈ ਅਮਿਤ ਸ਼ਾਹ ਜ਼ਿੰਮੇਵਾਰ। ਝਾਰਖੰਡ ਵਿੱਚ 5 ਦਸੰਬਰ ਨੂੰ ਮੰਤਰੀ ਮੰਡਲ ਦਾ ਵਿਸਥਾਰ, ਦੁਪਹਿਰ 12 ਵਜੇ ਰਾਜ ਭਵਨ ਵਿੱਚ ਹੋਵੇਗਾ ਸਹੁੰ ਚੁੱਕ ਸਮਾਗਮ। ਲੋਕ ਸਭਾ SPEAKER OM BIRLA ਨੇ ਮੈਂਬਰਾਂ ਨੂੰ ਦਿੱਤੀ ਚੇਤਾਵਨੀ, ਬਾਰ-ਬਾਰ ਸੈਸ਼ਨ ਨੂੰ ਕਰਨਾ ਪਿਆ ਮੁਲਤਵੀ ਤਾਂ ਐਤਵਾਰ ਨੂੰ ਵੀ ਹੋਵੇਗੀ ਸਦਨ ਦੀ ਕਾਰਵਾਈ। ਇੰਜੀਨੀਅਰਿੰਗ ਸੀਟ ਦਾਖਲਾ ਘੁਟਾਲੇ ਵਿੱਚ ਬੈਂਗਲੁਰੂ ਪੁਲਿਸ ਦੀ ਕਾਰਵਾਈ, 8 ਲੋਕ ਕੀਤੇ ਗਏ ਗ੍ਰਿਫਤਾਰ। ਯੂਪੀ ਗੈਂਗਸਟਰ ਐਕਟ ਤਹਿਤ FIR ਵਿਰੁੱਧ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਦਿੱਤੀ ਸਹਿਮਤੀ, ਜਲਦ ਹੀ ਹੋਵੇਗੀ ਸੁਣਵਾਈ। ਬੰਗਲਾਦੇਸ਼ ਦੇ ਡਿਪਟੀ ਹਾਈ ਕਮਿਸ਼ਨ ਦੀ ਇਮਾਰਤ ਤੇ ਹਮਲੇ ਮਾਮਲੇ ਵਿੱਚ 4 ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ, 7 ਲੋਕ ਕੀਤੇ ਗਏ ਗ੍ਰਿਫਤਾਰ। 597 ਅੰਕਾਂ ਦੇ ਵਾਧੇ ਨਾਲ 80,845 ਤੇ ਬੰਦ ਹੋਇਆ ਸੈਂਸੈਕਸ। ਨਿਫਟੀ ਵੀ 181 ਅੰਕ ਵਧਿਆ, ਨਿਵੇਸ਼ਕਾਂ ਲਈ ਅਡਾਨੀ ਪੋਰਟ ਰਿਹਾ ਸਭ ਤੋਂ ਵੱਧ ਲਾਭਕਾਰੀ। ਜੁਲਾਈ ਤੋਂ ਸਤੰਬਰ ਦੀ ਤਿਮਾਹੀ ਵਿੱਚ ਸਵਿਗੀ ਨੂੰ 626 ਕਰੋੜ ਦਾ ਹੋਇਆ ਘਾਟਾ, 30% ਵੱਧ ਕੇ 3601 ਕਰੋੜ ਹੋ ਗਿਆ ਨੁਕਸਾਨ। ਸੂਚੀਬੱਧ ਹੋਣ ਤੋਂ ਬਾਅਦ ਵਧੇ 14% ਸ਼ੇਅਰ। ਐਪਲ ਕੰਪਨੀ ਤੇ ਆਪਣੇ ਕਰਮਚਾਰੀਆਂ ਦੀ ਜਾਸੂਸੀ ਦਾ ਲੱਗਿਆ ਇਲਜ਼ਾਮ, ਕਰਮਚਾਰੀ ਨੇ ਖੁਦ ਦਰਜ ਕਰਵਾਇਆ ਮਾਮਲਾ, ਕੰਪਨੀ ਨੇ ਕਿਹਾ ਬੇਬੁਨਿਆਦ ਹਨ ਇਲਜ਼ਾਮ। ਓਲੰਪਿਕ ਤਮਗਾ ਜੇਤੂ ਸ਼ਟਲਰ PV Sindhu Udaipur ਵਿੱਚ ਕਰੇਗੀ ਵਿਆਹ। 22 ਦਸੰਬਰ ਨੂੰ IT company ਦੇ ਡਾਇਰੈਕਟਰ ਵੈਂਕਟ ਦੱਤਾ ਸਾਈ ਨਾਲ ਹੋਵੇਗਾ ਵਿਆਹ, 3 ਦਿਨ ਚੱਲੇਗਾ ਸਮਾਗਮ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਦੇ ਸਾਬਕਾ ਸੀਐਮ Arvind Kejriwal ਨੇ ਕਿਹਾ, ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਨਾਲ ਗੱਠਜੋੜ ਨਹੀਂ, ਆਮ ਆਦਮੀ ਪਾਰਟੀ ਇਕੱਲੇ ਲੜੇਗੀ ਚੋਣ। ਦਿੱਲੀ ਦੀ ਮਾੜੀ ਕਾਨੂੰਨ ਵਿਵਸਥਾ ਲਈ ਅਮਿਤ ਸ਼ਾਹ ਜ਼ਿੰਮੇਵਾਰ। ਝਾਰਖੰਡ ਵਿੱਚ 5 ਦਸੰਬਰ ਨੂੰ ਮੰਤਰੀ ਮੰਡਲ ਦਾ ਵਿਸਥਾਰ, ਦੁਪਹਿਰ 12 ਵਜੇ ਰਾਜ ਭਵਨ ਵਿੱਚ ਹੋਵੇਗਾ ਸਹੁੰ ਚੁੱਕ ਸਮਾਗਮ। ਲੋਕ ਸਭਾ SPEAKER OM BIRLA ਨੇ ਮੈਂਬਰਾਂ ਨੂੰ ਦਿੱਤੀ ਚੇਤਾਵਨੀ, ਬਾਰ-ਬਾਰ ਸੈਸ਼ਨ ਨੂੰ ਕਰਨਾ ਪਿਆ ਮੁਲਤਵੀ ਤਾਂ ਐਤਵਾਰ ਨੂੰ ਵੀ ਹੋਵੇਗੀ ਸਦਨ ਦੀ ਕਾਰਵਾਈ। ਇੰਜੀਨੀਅਰਿੰਗ ਸੀਟ ਦਾਖਲਾ ਘੁਟਾਲੇ ਵਿੱਚ ਬੈਂਗਲੁਰੂ ਪੁਲਿਸ ਦੀ ਕਾਰਵਾਈ, 8 ਲੋਕ ਕੀਤੇ ਗਏ ਗ੍ਰਿਫਤਾਰ। ਯੂਪੀ ਗੈਂਗਸਟਰ ਐਕਟ ਤਹਿਤ ਐਫਆਈਆਰ ਵਿਰੁੱਧ ਪਟੀਸ਼ਨ ਤੇ ਸੁਪਰੀਮ ਕੋਰਟ ਨੇ ਦਿੱਤੀ ਸਹਿਮਤੀ, ਜਲਦ ਹੀ ਹੋਵੇਗੀ ਸੁਣਵਾਈ। ਬੰਗਲਾਦੇਸ਼ ਦੇ ਡਿਪਟੀ ਹਾਈ ਕਮਿਸ਼ਨ ਦੀ ਇਮਾਰਤ ਤੇ ਹਮਲੇ ਮਾਮਲੇ ਵਿੱਚ 4 ਪੁਲਿਸ ਅਧਿਕਾਰੀਆਂ ਖਿਲਾਫ ਕਾਰਵਾਈ, 7 ਲੋਕ ਕੀਤੇ ਗਏ ਗ੍ਰਿਫਤਾਰ। 597 ਅੰਕਾਂ ਦੇ ਵਾਧੇ ਨਾਲ 80,845 ਤੇ ਬੰਦ ਹੋਇਆ ਸੈਂਸੈਕਸ। ਨਿਫਟੀ ਵੀ 181 ਅੰਕ ਵਧਿਆ, ਨਿਵੇਸ਼ਕਾਂ ਲਈ ਅਡਾਨੀ ਪੋਰਟ ਰਿਹਾ ਸਭ ਤੋਂ ਵੱਧ ਲਾਭਕਾਰੀ। ਜੁਲਾਈ ਤੋਂ ਸਤੰਬਰ ਦੀ ਤਿਮਾਹੀ ਵਿੱਚ ਸਵਿਗੀ ਨੂੰ 626 ਕਰੋੜ ਦਾ ਹੋਇਆ ਘਾਟਾ, 30% ਵੱਧ ਕੇ 3601 ਕਰੋੜ ਹੋ ਗਿਆ ਨੁਕਸਾਨ। ਸੂਚੀਬੱਧ ਹੋਣ ਤੋਂ ਬਾਅਦ ਵਧੇ 14% ਸ਼ੇਅਰ। ਐਪਲ ਕੰਪਨੀ ਤੇ ਆਪਣੇ ਕਰਮਚਾਰੀਆਂ ਦੀ ਜਾਸੂਸੀ ਦਾ ਲੱਗਿਆ ਇਲਜ਼ਾਮ, ਕਰਮਚਾਰੀ ਨੇ ਖੁਦ ਦਰਜ ਕਰਵਾਇਆ ਮਾਮਲਾ, ਕੰਪਨੀ ਨੇ ਕਿਹਾ ਬੇਬੁਨਿਆਦ ਹਨ ਇਲਜ਼ਾਮ। ਓਲੰਪਿਕ ਤਮਗਾ ਜੇਤੂ ਸ਼ਟਲਰ ਪੀਵੀ ਸਿੰਧੂ ਉਦੈਪੁਰ ਵਿੱਚ ਕਰੇਗੀ ਵਿਆਹ, 22 ਦਸੰਬਰ ਨੂੰ IT company ਦੇ ਡਾਇਰੈਕਟਰ ਵੈਂਕਟ ਦੱਤਾ ਸਾਈ ਨਾਲ ਹੋਵੇਗਾ ਵਿਆਹ, 3 ਦਿਨ ਚੱਲੇਗਾ ਸਮਾਗਮ। ਇਹ ਸਨ ਹੁਣ ਤੱਕ ਦੀਆਂ ਕੁਝ ਵੱਡੀਆਂ ਖਬਰਾਂ। ਹੋਰ ਖਬਰਾਂ ਲਈ ਜੁੜੇ ਰਹੋ jagbani ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ jagbani ਟੀਵੀ, ਮੈਂ ਹਾਂ ਗਜ਼ਲ ਸਚਦੇਵਾ। ਨਜ਼ਰ ਪਾਉਂਦੇ ਹਾਂ ਹੁਣ ਤੱਕ ਦੀਆਂ ਵੱਡੀਆਂ ਖਬਰਾਂ ਤੇ। ਦਿੱਲੀ ਦੇ ਸਾਬਕਾ ਸੀਐਮ Arvind Kejriwal ਨੇ ਕਿਹਾ, ਦਿੱਲੀ ਵਿਧਾਨ ਸਭਾ ਚੋਣਾਂ ਵਿੱਚ ਕਾਂਗਰਸ ਨਾਲ ਗੱਠਜੋੜ ਨਹੀਂ, ਆਮ ਆਦਮੀ ਪਾਰਟੀ ਇਕੱਲੇ